ਮਿਹਨਤ ਦਾ ਫਲ ਹੈ। ਇਹ ਆਮ ਹੀ ਅਕਸਰ ਕਹਿੰਦੇ ਹੁੰਦੇ ਆ ਕਿ ਦੁੱਖ ਦੇ ਵਿੱਚ ਜੇ ਭਾਈ ਤੂੰ ਸਿਮਰਨ ਕਰਦਾ, ਸੁੱਖ 'ਚ ਕਿਉਂ ਭੁੱਲਦਾ? ਗੁਰੂ ਕਹਿੰਦਾ ਮੈਨੂੰ ਤਾਂ ਨਾ ਦੁੱਖ ਦਾ ਪਤਾ ਲੱਗਿਆ ਨਾ ਸੁੱਖ ਦਾ ਪਤਾ ਲੱਗਿਆ, ਮੈਂ ਤਾਂ ਜਿਹੜੇ ਆਨੰਦ ਵਿੱਚ ਸੀ ਕਿ ਜਿਹੜਾ ਆਨੰਦ ਮੈਂ ਉਸ ਮਾਲਕ ਦੀ ਭਜਨ ਬੰਦਗੀ ਚ ਲਾਇਆ ਸੀ, ਜਿਹੜਾ ਉਹ ਮੈਨੂੰ ਆਨੰਦ ਆਉਂਦਾ ਸੀ, ਇਹ ਰਸ ਸਾਡੇ ਉਹ ਰਸ ਆਵੇ, ਉਹ ਰਸ ਪੀਆ ਫਿਰ ਇਹ ਨਾ ਭਾਵੇ। ਕਿ ਮੈਂ ਰਸ ਸਾਰੇ ਦੇਖ ਲਏ ਆ, ਔਰ ਜੋ ਪਰਮਾਤਮਾ ਦਾ ਰਸ ਆ ਨਾ, ਉਹਦੇ ਅੱਗੇ ਸਾਰੇ ਰਸ ਫਿੱਕੇ ਆ। ਹੁਣ ਸਤਿਗੁਰੂ ਪਾਤਸ਼ਾਹ ਹੀ ਕਹਿੰਦੇ ਆ, ਤੈਨੂੰ ਦੁੱਖ ਤਕਲੀਫਾਂ ਕਿਉਂ ਲੱਗਦੀਆਂ? ਥੋੜਾ ਜਿਹਾ ਸੁੱਖ ਆਇਆ ਤੈਨੂੰ ਚਾਅ ਚੜ੍ਹਨੇ ਸ਼ੁਰੂ ਹੋ ਜਾਂਦੇ ਆ, ਥੋੜਾ ਜਿਹਾ ਦੁੱਖ ਆਇਆ ਤੂੰ ਰੋਣਾ ਸ਼ੁਰੂ ਕਰ ਦਿੰਦਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਜੇ ਕਿਤੇ ਵਾਹਿਗੁਰੂ ਪਰਮਾਤਮਾ ਤੇਰੇ ਨਾਲ ਹੋਵੇ ਨਾ, ਤੇ ਫਿਰ ਕੋਈ ਦੁੱਖ ਤਕਲੀਫ ਨਹੀਂ ਲੱਗਣੀ, ਮਹਿਸੂਸ ਹੀ ਨਹੀਂ ਹੋਣੀ, ਨਾ ਦੁੱਖ ਦਾ ਚਾਅ ਨਾ ਸੁੱਖ ਦਾ ਚਾਅ, ਨਾ ਦੁੱਖ ਦੀ ਪ੍ਰਵਾਹ ਨਾ ਸੁੱਖ ਦੀ ਪ੍ਰਵਾਹ, ਦੋਨਾਂ ਅਵਸਥਾ ਵਿੱਚ ਮੁਕਤ ਹੈ। ਇਹੀ ਤਾਂ ਭਾਈ ਰੱਬ ਦੇ ਪਿਆਰਿਆਂ ਦੀ ਨਿਸ਼ਾਨੀ ਹੁੰਦੀ ਹੈ। ਨਹੀਂ ਤਾਂ ਦੁਨੀਆ ਦੇਖੋ, ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੇ, ਕਿਵੇਂ ਰੋਂਦੇ ਤੜਫਦੇ ਬਿਲਕਦੇ ਫਿਰਦੇ ਆ। ਵਜ੍ਹਾ ਕੀ ਹੈ ਕਿ ਸਤਿਗੁਰੂ ਪਾਤਸ਼ਾਹ ਨੇ ਫਰਮਾਨ ਕਰ ਦਿੱਤਾ, ਸਾੜ ਤਪੰਦਾ ਤਿਸ ਲੱਗੇ ਹਰ ਨਾਮ ਜਿੰਨਾ ਪਾਸ, ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਆਸ। ਕਿ ਇਸ ਮਾਲਕ ਨੂੰ ਛੱਡ ਦਿੱਤਾ ਹੈ ਕਿ ਉਸ ਮਾਲਕ ਦੇ ਨਾਲ ਜੁੜ ਕੇ ਆਪਣੇ ਕਰਮ ਨੂੰ ਪੂਰਨ ਕਰ ਲਿਆ ਕਿ ਮੇਰਾ ਕਰਮ ਇਹੀ ਸੀ ਇੱਕ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮ ਕੇ ਕਰਮ, ਕਹੋ ਨਾਨਕ ਤਿਸ ਭਇ ਪ੍ਰਾਪਤ ਜਿਸ ਪੁਰਬ ਲਿਖੇ ਕਾ ਲੈਣਾ। ਕਿ ਸਤ ਸੰਗਤ ਭਾਗਾਂ ਦੇ ਨਾਲ ਉਹਦੇ ਵਾਸਤੇ ਸਰੀਰ ਹੋਣਾ ਚਾਹੀਦਾ, ਸਰੀਰ ਦੇ ਅੰਦਰ ਮਨੁੱਖ ਵਾਲੀ ਸੋਚ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਸਰੀਰ ਤਾਂ ਬੰਦੇ ਵਾਲਾ, ਪਰ ਜਿਹੜੀ ਗੱਲ ਪਾਤਸ਼ਾਹ ਨੇ ਸੁਖਮਨੀ ਸਾਹਿਬ ਦੇ ਵਿੱਚ ਫਰਮਾਨ ਕਰ ਦਿੱਤੀ ਹੈ, ਕਰਤੂਤ ਪਸ਼ੂ ਕੀ ਮਾਨਸ ਜਾਤ, ਸ਼ਕਲੋਂ ਬੰਦਾ ਹੈ, ਕਰਤੂਤਾਂ ਪਸ਼ੂਆਂ ਵਾਲੀਆਂ ਨੇ। ਜਿਵੇਂ ਜਾਨਵਰ ਨੂੰ ਸਮਝ ਨਹੀਂ, ਪਸ਼ੂ ਨੂੰ ਸਮਝ ਨਹੀਂ, ਤੈਨੂੰ ਵੀ ਸਮਝ ਨਹੀਂ ਹੈ। ਤੇਰੇ ਔਰ ਜਾਨਵਰ 'ਚ ਕੋਈ ਫਰਕ ਨਹੀਂ ਹੈ। ਤੂੰ ਸਰੀਰ ਬੰਦਿਆਂ ਵਾਲਾ ਲਈ ਬੈਠਾ, ਪਰ ਜੋ ਅੰਦਰ ਦੀ ਸੋਚ ਹੈ ਉਹ ਡੰਗਰ ਵਾਲੀ ਹੈ, ਮੂਰਖ ਵਾਲੀ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਆ ਕਹਿੰਦੇ ਉਸ ਮਾਲਕ ਨੂੰ ਤਿਆਗ ਦਿੱਤਾ।
ਜਗਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਹੈ। ਮਨੁੱਖ ਆਪਣੇ ਸਰੀਰ ਦਾ ਆਸਰਾ ਭਾਲਦਾ ਸੁੱਖ ਲੱਭਣ ਦੀ ਖਾਤਰ। ਮਨੁੱਖ ਭਾਲਦਾ ਬੰਦੇ ਤੋਂ ਬੰਦੇ ਦਾ ਸਹਾਰਾ ਲੈਂਦਾ ਹੈ ਕਿ ਬੰਦੇ ਤੇ ਆਸਾਂ ਰੱਖੀਆਂ ਹੋਈਆਂ, ਕਿਤੇ ਉਸ ਵਾਹਿਗੁਰੂ ਤੇ ਵੀ ਆਸ ਰੱਖ ਕੇ ਦੇਖ ਲੈ ਇੱਕ ਵਾਰ, ਕਿ ਉਸ ਵਾਹਿਗੁਰੂ ਤੇ ਭਰੋਸਾ ਕਰਕੇ ਰੱਖ, ਵਿਸ਼ਵਾਸ ਕਰਕੇ ਦੇਖ, ਫਿਰ ਤੈਨੂੰ ਸਮਝ ਆਵੇਗੀ ਕਿ ਜਿਸਨੇ ਵੀ ਪਰਮੇਸ਼ਰ ਨੂੰ ਪਾ ਲਿਆ, ਪਰਮੇਸ਼ਰ ਦੇ ਨਾਲ ਮਿਲਾਪ ਹੋ ਗਏ। ਇਹ ਅਸਾੜ ਦਾ ਮਹੀਨਾ ਸੀ ਨਾ, ਕਿ ਇਸੇ ਵਿੱਚ ਹੀ ਫਰਮਾਨ ਹੈ, ਅਸਾੜ ਪੰਦਾ ਤਿਸ ਲਗੇ ਹਰ ਨਾਮ ਜਿੰਨਾ ਪਾਸ। ਇਹ ਤਾਂ ਸੀ ਤਪਸ ਦੁੱਖਾਂ ਦੀ, ਕਿਹਨੂੰ ਲੱਗਦੀ ਹੈ ਕਿ ਜਿਹਦੇ ਕੋਲ ਰੱਬ ਦਾ ਨਾਂ ਨਹੀਂ ਹੈ, ਉਹਨੇ ਹਾਏ ਬੂ ਹਾਏ ਬੂ ਹੁੰਦੀ ਹੈ। ਤੇ ਜਿਹਦੇ ਕੋਲ ਰੱਬ ਦਾ ਨਾਂ ਹੋਵੇ, ਇਹ ਵੀ ਪੰਕਤੀ ਸਤਿਗੁਰੂ ਪਾਤਸ਼ਾਹ ਨੇ ਇਸੇ ਗੁਰਬਾਣੀ ਦੇ ਵਿੱਚ ਫਰਮਾਨ ਕਰਕੇ ਦਿੱਤਾ। ਅਸਾੜ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ, ਬੇਪਰਵਾਹ ਵਾਹਿਗੁਰੂ। ਕਹਿੰਦੇ ਅਸਾੜ ਸੁਹੰਦਾ ਵੀ ਲੱਗਦਾ ਵਾ, ਪਰ ਲੱਗਣਾ ਉਹਨਾਂ ਨੂੰ ਹੈ ਜਿਹੜੇ ਰੱਬ ਦੇ ਪਿਆਰੇ ਆ, ਭਜਨ ਬੰਦਗੀ ਅੱਠੇ ਪਹਿਰ ਉਸ ਮਾਲਕ ਨੂੰ ਆਪਣੇ ਅੰਦਰ ਸਮਾ ਕੇ ਰੱਖਦੇ ਆ। ਅੱਠੇ ਪਹਿਰ ਸੁਰਤ ਵਾਹਿਗੁਰੂ ਵੱਲ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਆ, ਜਗ ਜੀਵਨ ਪੁਰਖ ਤਿਆਗ ਕੇ, ਕਿ ਉਸ ਵਾਹਿਗੁਰੂ ਨੂੰ ਤਿਆਗ ਤੇ ਮਨੁੱਖ ਦਾ ਆਸਰਾ ਤੱਕਦਾ ਹੈ। ਮਾਨਵ ਕੀ ਟੇਕ, ਇਹ ਸੁਖਮਨੀ ਸਾਹਿਬ ਜੀ ਹੈ। ਕੀ ਕਹਿੰਦੇ ਸਤਿਗੁਰੂ ਪਾਤਸ਼ਾਹ ਜੀ? ਮਾਨਵ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਕਿ ਦੇਣ ਵਾਲਾ ਇੱਕ ਮਾਲਕ ਹੈ, ਵਾਹਿਗੁਰੂ ਅਕਾਲ ਪੁਰਖ ਹੈ, ਤੇ ਉਹਦੇ ਤੇ ਭਰੋਸਾ ਰੱਖ, ਉਹ ਤੇ ਵਿਸ਼ਵਾਸ ਕਰ। ਤੂੰ ਕਿਤੋਂ ਮੰਗਦਾ ਹੈ ਜਿਹੜਾ ਖੁਦ ਉਸ ਦਰ ਦਾ ਭਿਖਾਰੀ ਹੈ, ਕਿ ਜਿਹੜਾ ਉਸ ਦਰ ਤੋਂ ਖੁਦ ਮੰਗਦਾ ਹੈ, ਤੂੰ ਉਹਦੇ ਦਰ ਤੇ ਮੰਗਦਾ ਜਾ ਕੇ। ਪਾਤਸ਼ਾਹ ਕਹਿੰਦੇ ਉਸ ਮਾਲਕ ਨੂੰ ਤਿਆਗ ਦਿੱਤਾ ਹੈ। ਕਿਉਂ? ਕਿ ਜਦੋਂ ਤੂੰ ਪਸ਼ੂ ਪੰਛੀ ਸੀ, ਪੇੜ ਪੌਦਿਆਂ ਦੇ ਜੂਨੇ ਸੀ, ਉਦੋਂ ਤੂੰ ਨਾਮ ਜਪ ਹੀ ਨਹੀਂ ਸਕਦਾ ਸੀ, ਉਦੋਂ ਤੈਨੂੰ ਕਿਸੇ ਨੇ ਕਹਿਣਾ। ਕਿਤੇ ਜਾਨਵਰ ਨੂੰ, ਕੁੱਤੇ ਬਿੱਲੀ ਨੂੰ ਜੋ ਆਪਾਂ ਘਰਾਂ 'ਚ ਰੱਖਦੇ ਆ, ਕਦੇ ਕਿਹਾ ਕਹਿ ਵਾਹਿਗੁਰੂ? ਕਿ ਕਹਿ ਉਹ ਸਤਨਾਮ ਵਾਹਿਗੁਰੂ ਦਾ ਜਾਪ ਜਪ, ਬਾਣੀ ਪੜ੍ਹ, ਕਦੇ ਕਹੀ ਨਹੀਂ। ਪਰ ਮਨੁੱਖ ਨੂੰ ਕਿਹਾ ਜਾਂਦਾ ਹੈ। ਹੁਣ ਮਨੁੱਖ ਜੋ ਸਮਝੇ ਹੀ ਨਾ, ਉਹ ਆਪਣੇ ਆਪ ਨੂੰ ਕਦੇ ਮਨੁੱਖਾਂ ਦੀ ਗਿਣਤੀ ਵਿੱਚ ਨਾ ਆਏ। ਉਹ ਕੌਣ ਹੈ?
ਕਹਿੰਦੇ ਜਿਹਦੇ ਕੋਲ ਰੱਬ ਦੀ ਭਗਤੀ ਵਾਲਾ ਗਿਆਨ ਨਹੀਂ ਹੈ, ਨਰਨ ਗਿਆਨ ਨਿਜ ਅਧਕਤਾ। ਕਹਿੰਦੇ ਪਸ਼ੂ ਪੰਛੀਆਂ ਨਾਲ ਇੱਕ ਗਿਆਨ ਵੱਧ ਹੈ ਮਨੁੱਖ ਦੇ ਵਿੱਚ, ਕਿਹੜਾ? ਕਿ ਮੈਂ ਬੰਦਗੀ ਕਰ ਸਕਦਾ, ਭਜਨ ਕਰ ਸਕਦਾ, ਸੇਵਾ ਕਰ ਸਕਦਾ, ਸਿਮਰਨ ਕਰ ਸਕਦਾ। ਤੇ ਜੇ ਇਹ ਤੈਨੂੰ ਪਤਾ ਹੀ ਨਹੀਂ ਹੈ, ਪਤਾ ਤੇਰੀ ਪਾਤਸ਼ਾਹ ਨੇ ਤਾਂ ਕਿਹਾ ਹੀ ਕੀ ਹੈ, ਧਾਰਮਿਕ ਗ੍ਰੰਥਾਂ ਵਿੱਚ ਵੀ ਗਿਆਨ ਦਿੱਤਾ, ਗਿਆਨ ਬਿਨਾ ਪਸ਼ੂ ਜਾਨ। ਗਿਆਨ ਤੋਂ ਬਗੈਰ ਜੇ ਤੈਨੂੰ ਭਗਤੀ ਦੀ ਸੋਝੀ ਨਹੀਂ ਹੈ, ਸਿਮਰਨ ਦੀ ਸੋਝੀ ਨਹੀਂ ਹੈ ਕਿ ਮੇਰਾ ਜੀਵਨ ਹੀ ਤਾਂ ਆਇਆ ਬਣਿਆ ਮੈਨੂੰ ਸਵਾਦਾਂ ਵਾਸਤੇ ਨਹੀਂ ਬਣਿਆ ਹੋਇਆ, ਕਿ ਮੈਂ ਸਿਰਫ ਖਾਣੇ ਪੀਣੇ ਜਾਂ ਜ਼ਿੰਦਗੀ ਦੇ ਵਿੱਚ ਆਹ ਜੋ ਸੁੱਖ ਭਾਲਦੇ ਫਿਰਦੇ ਆ, ਆਹ ਵੀ ਸੁੱਖ ਆ ਜਾਵੇ, ਆਹ ਵੀ ਆ ਜਾਵੇ, ਇਹ ਤਾਂ ਲੱਭਦਾ ਫਿਰਦਾ, ਇਹ ਤਾਂ ਕੇਵਲ ਤੋਂ ਕੇਵਲ ਦੋ ਚਾਰ ਦਿਨ ਦੀ ਖੇਡ ਹੈ। ਇਹ ਤਾਂ ਪਤਾ ਨਹੀਂ ਕਦੋਂ ਉਸਨੇ ਭਾਈ ਭਾਂਡਾ ਪੁੱਠਾ ਕਰ ਦੇਣਾ। ਕਿ ਉਸ ਵਾਹਿਗੁਰੂ ਨੇ ਕਿ ਜਿਹੜੇ ਭੁੱਲੇ ਸੀ ਭਾਈ, ਉਹਨਾਂ ਦੇ ਹਾਲਾਤ ਬਹੁਤ ਖਤਮ ਹੋਏ। ਕਈਆਂ ਤਾਂ ਭਾਈ ਨਾਮੋ ਨਿਸ਼ਾਨ ਹੀ ਖਤਮ ਹੋ ਗਏ, ਨਾ ਘਰ ਨਾ ਬਾਰ ਨਾ ਦਰ ਨਾ ਕਿਹੜਾ, ਕੁਝ ਵੀ ਨਹੀਂ ਰਿਹਾ। ਕਿਉਂ? ਪਰਮੇਸ਼ਰ ਨੂੰ ਭੁੱਲ ਗਏ ਸੀ। ਕਿ ਆਪਣੇ ਗੁਰੂ ਨੂੰ ਭੁੱਲ ਜਾਣਾ, ਗੁਰੂ ਨਾਨਕ ਸਾਹਿਬ ਨੂੰ ਭੁੱਲ ਜਾਣਾ। ਆਵੇ ਤਵੇ ਕੀ ਚਾਕਰੀ ਕਿਆ ਦਰਗਹਿ ਪਾਵੇ। ਇੱਧਰ ਉੱਧਰ ਭਟਕਦੇ ਫਿਰਦੇ ਸੀ ਕਿ ਭਾਈ ਉਹਨਾਂ ਦਾ ਤਾਂ ਨਾਮੋ ਨਿਸ਼ਾਨ ਹੀ ਰਹਿੰਦਾ ਦੁਨੀਆ ਦੇ ਵਿੱਚ। ਨਾਮ ਕਿਹਦਾ ਰਹਿੰਦਾ? ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਨਾਮ ਹਮੇਸ਼ਾ ਸੰਸਾਰ ਵਿੱਚ ਕਿਹਦਾ ਰਹਿੰਦਾ ਹੈ? ਹਰ ਇੱਕ ਸਵਾਲ ਦਾ ਜਵਾਬ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਮੌਜੂਦ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਇੱਥੇ ਨਾਮ ਤਾਂ ਉਹਨਾਂ ਦੇ ਚਮਕਦੇ ਨੇ ਭਾਈ ਜਿਨ੍ਹਾਂ ਨੇ ਨਾਮ ਜਪਿਆ ਸੀ, ਭਾਵੇਂ ਯੁੱਗਾਂ ਦੇ ਵਿੱਚ ਦੁਆਪਰ ਸਤਯੁਗ ਇਹਨਾਂ ਯੁੱਗਾਂ ਦੇ ਵਿੱਚ ਜਪਿਆ ਹੋਵੇਗਾ ਨਾ, ਅੱਜ ਵੀ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ। ਰਾਮ ਜੀ ਭਗਵਾਨ ਜੀ ਨੂੰ ਯਾਦ ਕਰਦੇ ਆ, ਕ੍ਰਿਸ਼ਨ ਜੀ ਨੂੰ ਯਾਦ ਕਰਦੇ ਆ, ਉਹਨਾਂ ਨਾਲ ਜੁੜਿਆ ਉਹ ਇਤਿਹਾਸ ਉਹਨਾਂ ਸ਼ਖਸੀਅਤਾਂ ਨੂੰ ਯਾਦ ਕਰਦੇ ਆ ਜਿਨ੍ਹਾਂ ਨੇ ਰੱਬ ਦਾ ਨਾਮ ਜਪਿਆ ਸੀ। ਸਾਢੇ ਪੰਜ ਸੌ ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਆਏ, ਉਸ ਸਮੇਂ ਦੇ ਜੋ ਵੀ ਸਿੱਖ ਸਨ ਜਿਨ੍ਹਾਂ ਨੇ ਭਜਨ ਕੀਤਾ, ਬੰਦਗੀ ਕੀਤੀ, ਬਾਬਾ ਬੁੱਢਾ ਜੀ ਵਰਗੇ ਜਾਂ ਹੋਰ ਵੀ ਸ਼ਖਸੀਅਤਾਂ ਹੋਈਆਂ, ਅੱਜ ਉਹਨਾਂ ਦਾ ਨਾਮ ਸੰਸਾਰ ਦੇ ਵਿੱਚ ਹੈ।
ਤੇ ਜਿਨ੍ਹਾਂ ਨੇ ਕਿਤੇ ਰੱਬ ਤੋਂ ਕਿਨਾਰਾ ਕੀਤਾ ਸੀ, ਗੁਰੂ ਨਾਨਕ ਦੇ ਦਰ ਤੋਂ ਕਿਨਾਰਾ ਕਰ ਲਿਆ, ਅੱਜ ਉਹਨਾਂ ਦਾ ਭਾਈ ਇੱਕ ਤਾਂ ਹੁੰਦਾ ਨਾ ਵੀ ਕਿ ਚੁੱਲ੍ਹਿਆਂ 'ਚ ਘਾਹ ਖੜੇ ਆ, ਕੋਈ ਚੁੱਲ੍ਹੇ ਨਹੀਂ ਰਹੇ, ਥਾਂ ਹੀ ਨਾ ਰਹੀ, ਜਗ੍ਹਾ ਹੀ ਨਾ ਰਹੀ, ਸਭ ਕੁਝ ਮਿਟਾ ਦਿੱਤਾ ਵਾਹਿਗੁਰੂ ਨੇ। ਇਨਸਾਨ ਭੁੱਲ ਜਾਂਦਾ ਹੈ, ਮਨੁੱਖ ਉਸ ਵਾਹਿਗੁਰੂ ਨੂੰ ਜਦੋਂ ਭੁੱਲਦਾ ਨਾ, ਉਹਨੂੰ ਲੱਗਦਾ ਕਿ ਮੈਂ ਬੜਾ ਖੁਸ਼ ਹਾਂ, ਕਿ ਬੜਾ ਸੁਖੀ ਹੈ ਮੇਰਾ ਜੀਵਨ, ਪਰ ਪਤਾ ਨਹੀਂ ਕਦੋਂ ਕਿਹੜੀ ਹਵਾ ਚੱਲਦੀ ਹੈ, ਸਾਰਾ ਕੁਝ ਹੀ ਰੁੜ ਕੇ ਲੈ ਜਾਂਦੀ ਹੈ, ਫਨਾ ਕਰ ਦਿੰਦੀ ਹੈ। ਹੁਣ ਸਤਿਗੁਰ ਪਾਤਸ਼ਾਹ ਕਹਿੰਦੇ ਇਹੀ ਮਹੀਨੇ 'ਚ ਤੜਫਦੀਆਂ ਰੂਹਾਂ ਵੀ ਮਿਲਣਗੀਆਂ ਤੇ ਉਹ ਰੂਹਾਂ ਵੀ ਮਿਲਣਗੀਆਂ ਜਿਹੜੀਆਂ ਗੁਰੂ ਅਰਜਨ ਪਾਤਸ਼ਾਹ ਦੀ ਸੁਖਮਨੀ ਸਾਹਿਬ ਦਾ ਇਕੱਲਾ ਜਾਪ ਨਹੀਂ ਕਰਦੇ, ਵਿਚਾਰ ਵੀ ਕਰਦੇ ਆ, ਸਮਝਦੇ ਵੀ ਹੈ, ਤੇ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਕੇਵਲ ਤੋਂ ਕੇਵਲ ਦਿਨ ਦਿਹਾੜਿਆਂ ਤੱਕ ਮਨਾਉਣ ਤੇ ਸੀਮਿਤ ਨਹੀਂ ਰੱਖਿਆ ਹੋਇਆ ਹੈ। ਉਹਨਾਂ ਦੇ ਜੀਵਨ ਤੋਂ ਕੋਈ ਸਿੱਖਿਆ ਕਿ ਭਾਈ ਜੇ ਮੈਨੂੰ ਤੱਤੀ ਤਵੀ ਤੇ ਬੈਠ ਕੇ ਸੇਕ ਨਹੀਂ ਲੱਗਿਆ, ਤੂੰ ਕਿਹੜਾ ਤੱਤੀ ਤਵੀ ਤੇ ਬੈਠਾ ਹੈ, ਮੌਸਮ ਹੀ ਗਰਮ ਹੋਇਆ ਥੋੜਾ ਜਿਹਾ, ਕਿ ਇਹਦੇ ਟੈਂਪਰੇਚਰ ਵਧਿਆ ਭਾਈ। ਜੇ ਕਦੇ ਤੇਰੇ ਕੋਲ ਰੱਬ ਦਾ ਨਾਮ ਹੁੰਦਾ ਨਾ, ਕਿ ਜਿਨ੍ਹਾਂ ਕੋਲ ਰੱਬ ਦਾ ਨਾਮ ਹੋਵੇ ਨਾ, ਤੇ ਸਤਿਗੁਰ ਪਾਤਸ਼ਾਹ ਕਹਿੰਦੇ ਅਸਾੜ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ, ਕਿ ਜਿਹਦੇ ਉੱਤੇ ਵਾਹਿਗੁਰੂ ਦੀ ਕਿਰਪਾ ਹੋਵੇ ਉਹ ਤਾਂ ਭਾਵੇਂ ਕੋਈ ਬੰਦ ਬੰਦ ਕਰ ਦੇਵੇ, ਭਾਵੇਂ ਆਰਿਆਂ ਨਾਲ ਚੀਰ ਦੇਵੇ, ਦੋ ਫਾੜ ਕਰ ਦੇਵੇ ਕੋਈ, ਪਰ ਮਹਿਸੂਸ ਨਹੀਂ ਹੁੰਦਾ, ਕਿਉਂਕਿ ਮਹਿਸੂਸ ਹੁੰਦਾ ਹੈ ਸੁਰਤ ਨੂੰ। ਹੁਣ ਡਾਕਟਰ ਦੇ ਕੋਲ ਜਾਂਦੇ ਆ, ਮਰੀਜ਼ ਜਾਂਦਾ ਹੈ, ਉਹਦਾ ਰੋਗ ਭਿਆਨਕ ਹੈ, ਜ਼ਖਮ ਗਹਿਰਾ ਹੈ, ਰੋਗ ਅੰਦਰ ਕੱਢਣਾ ਵਾ, ਸਰੀਰ ਦੇ ਵਿੱਚ ਵਸਿਆ ਬੈਠਾ ਹੈ। ਡਾਕਟਰ ਕਹਿੰਦਾ ਮੈਂ ਚੀਰ ਫਾੜ ਕਰੂੰਗਾ, ਉੱਦਾਂ ਆਪਣੇ ਹਲਕਾ ਜਿਹਾ ਨੇਲ ਕਟਰ ਜਾਂ ਥੋੜਾ ਜਿਹਾ ਬਲੇਡ ਵੀ ਆਤੇ ਰਹੇ, ਕੋਈ ਵੀ ਚੀਜ਼ ਲੱਗੀ, ਸੂਈ ਵੀ ਖੁੱਭਦੀ ਹੈ ਨਾ, ਦਰਦ ਮਹਿਸੂਸ ਹੁੰਦਾ ਹੈ। ਉਦੋਂ ਤੇਰੀ ਸੁਰਤ ਤੇਰੇ ਸਰੀਰ 'ਚ ਹੁੰਦੀ ਹੈ, ਮਨ ਨੂੰ ਸੋਝੀ ਹੁੰਦੀ ਹੈ। ਤੇ ਜਦੋਂ ਡਾਕਟਰ ਇਹ ਗੱਲ ਕਹਿੰਦਾ, ਉਸ ਤੋਂ ਪਹਿਲਾਂ ਤੁਹਾਡੇ ਇੱਕ ਬੇਹੋਸ਼ੀ ਦਾ ਇੰਜੈਕਸ਼ਨ ਲੱਗਦਾ ਹੈ, ਤੇ ਫਿਰ ਜਿੱਥੇ ਸੂਈ ਨਹੀਂ, ਸੂਈ ਦਾ ਦਰਦ ਮੰਨਦਾ ਸੀ ਨਾ, ਉੱਥੇ ਤਾਂ ਭਾਈ ਕਰਦਵਾ ਲੈ ਕੇ ਆਪਣਾ ਜੋ ਵੀ ਇਹਨਾਂ ਦਾ ਇੰਸਟਰੂਮੈਂਟ ਹੁੰਦਾ ਹੈ ਡਾਕਟਰਾਂ ਦਾ, ਬੰਦੇ ਦੀ ਚੀਰ ਫਾੜ ਕੱਢਦੇ ਹੈ ਤੇ ਉਸੇ ਤਰ੍ਹਾਂ ਹੀ ਸੀ ਕਰ ਦਿੰਦੇ ਹੈ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੇਰੇ ਨਾਲ ਹੋਇਆ ਕੀ ਸੀ। ਕਿ ਡਾਕਟਰ ਦਾ ਕੈਸੇ ਕਈ ਵਾਰ ਦੇਖੇ ਹੈ ਕਿ ਜੀਵਨ 'ਚ ਐਸਾ ਵਿਚਰਦਾ ਰਹਿੰਦਾ ਕਿਸੇ ਨਾ ਕਿਸੇ ਘਰ ਪਰਿਵਾਰ ਜਾਂ ਬਾਹਰ ਦੇ ਵਿੱਚ, ਕਿਤੇ ਆਪਰੇਸ਼ਨ ਹੋ ਰਹੇ ਆ, ਡਾਕਟਰ ਕਹਿੰਦਾ ਜਿਹਦਾ ਆਪਰੇਸ਼ਨ ਹੁੰਦਾ ਤੂੰ ਦੇਖ ਵੀ, ਉਹਨਾਂ ਕੀਸਾ ਸੁੰਨ ਕੀਤਾ ਸੀ, ਭਾਵ ਉਹ ਤੇ ਮਹਿਸੂਸ ਨਹੀਂ ਹੁੰਦਾ ਸੀ ਕਿ ਡਾਕਟਰੀ ਡਾਕਟਰੀ ਬਹੁਤ ਐਡਵਾਂਸ ਹੋ ਗਈ ਹੈ ਭਾਈ, ਹੁਣ ਤਾਂ ਕੁਝ ਵੀ ਇਸ ਸੰਸਾਰ ਦੇ ਵਿੱਚੋਂ ਡਾਕਟਰੀ ਤੌਰ ਤੇ ਸਿਰਫ ਆਤਮਾ ਤੇ ਸਵਾਸ ਛੱਡ ਕੇ ਸਭ ਕੁਝ ਹਾਜ਼ਰ ਹੈ।
ਸਰੀਰ ਦੇ ਗਿੱਟੇ ਗੁੱਡੇ ਜਿੱਥੇ ਬਦਲ ਕਰਦੇ ਆ, ਸਰੀਰ ਦੇ ਪਾਰਟ ਬਦਲੇ ਜਾਂਦੇ ਆ, ਕਿਡਨੀਆਂ ਬਦਲੇ ਜਾਂਦੇ ਆ, ਅੱਖਾਂ ਬਦਲੀਆਂ ਜਾਂਦੀਆਂ, ਕਿ ਕਿੰਨਾ ਕੁਛ ਮੈਡੀਕਲ ਸਾਇੰਸ ਨੇ ਕਰ ਦਿੱਤਾ ਭਾਈ। ਨਹੀਂ ਮਿਲੇ ਤਾਂ ਸਵਾਸਾਂ ਨੂੰ ਵਧਾਉਣ ਦਾ ਤਰੀਕਾ ਨਹੀਂ ਲੱਭਿਆ ਕਿ ਸਵਾਸ ਇਨਸਾਨ ਨੂੰ ਅਸੀਂ ਕਿੱਥੋਂ ਲਿਆ ਕੇ ਪਾਈਏ ਕਿ ਵੱਧ ਜਾਣ। ਜਿਹੜਾ ਵੈਂਟੀਲੇਟਰ ਤੇ ਪਾਉਂਦੇ ਹਨ, ਉਹ ਇਸ ਕਰਕੇ ਪਾਉਂਦੇ ਆ ਕਿ ਇਹਨੂੰ ਹਵਾ ਦੇਈ ਚੱਲੋ, ਭਾਵੇਂ ਉਹ ਪਹਿਲਾਂ ਹੀ ਮਰ ਗਿਆ ਹੋਵੇ ਜਾਂ ਕੋਈ ਕਾਰਨ ਹੋਵੇ। ਕਹਿੰਦੇ ਦੇਖੋ ਟਰਾਈ ਕਰਕੇ ਕਿ ਸ਼ਾਇਦ ਕੋਈ ਇਹਦੀ ਕੋਈ ਧੜਕਣ ਚੱਲ ਪਵੇ, ਜੇ ਚੱਲ ਪਈ ਤਾਂ ਠੀਕ ਆ ਭਾਈ, ਅਸੀਂ ਤਾਂ ਟਰਾਈ ਕਰ ਸਕਦੇ ਹਾਂ, ਕੋਸ਼ਿਸ਼ ਕਰ ਸਕਦੇ ਹਾਂ, ਪਰ ਇਹ ਨਹੀਂ ਕਹਿ ਸਕਦੇ ਕਿ ਇਹ ਜਿਵੇਂ ਬਲੱਡ ਬੈਂਕ ਚੋਂ ਖੂਨ ਮਿਲਦਾ ਹੈ ਕਿ ਜਾ ਬਈ ਕਿਸੇ ਸਵਾਸਾਂ ਵਾਲੀ ਬੈਂਕ ਦੇ ਵਿੱਚੋਂ ਸਵਾਸ ਲੈ ਕੇ ਆ ਜਾ, ਬਲੱਡ ਮਿਲ ਜੂ ਸਵਾਸ ਨਹੀਂ ਮਿਲਣੇ। ਇਹ ਤਾਂ ਮੈਡੀਕਲ ਸਾਇੰਸ ਨੇ ਐਸੀ ਤਰੱਕੀ ਕਰ ਲਈ ਹੈ ਕਿ ਵਾਹਿਗੁਰੂ ਦੇ ਜਿੰਨੇ ਵੀ ਕਾਰਜ ਸੀ ਆ ਸਾਰੀ ਸਾਇੰਸ ਹੀ ਸੰਭਾਲੀ ਬੈਠੀ ਹੈ ਭਾਈ। ਹੁਣ ਤਾਂ ਮਸ਼ੀਨਾਂ ਨੇ ਕਿ ਜਦੋਂ ਦੇਸਾਂ ਵਿਦੇਸਾਂ 'ਚ ਦੇਖਦੇ ਆ, ਜਦੋਂ ਉਹਨਾਂ ਦੀਆਂ ਖਬਰਾਂ ਦੇਖਦੇ ਆ, ਟੀਵੀ ਤੇ ਆਉਂਦੀ ਹੈ ਕਿਸ ਤਰ੍ਹਾਂ ਭਾਈ ਉਹਨਾਂ ਤਾਂ ਸਾਰੇ ਕਾਰਜ ਹੀ ਆਪਣੇ ਝੋਨਾ ਬੰਦੇ ਲਾਉਂਦੇ ਆ ਨਾ, ਉੱਥੇ ਭਾਈ ਰੋਬੋਟ ਲਾਉਂਦੇ ਆ, ਤੁਰੇ ਫਿਰਨਗੇ ਬੰਦਿਆਂ ਵਾਂਗ, ਕੋਲੇ ਜਾ ਕੇ ਪਤਾ ਲੱਗਦਾ ਕਿ ਮਸ਼ੀਨ ਆ ਭਾਈ। ਔਰ ਸਪੀਡ ਤਾਂ ਜਿਹੜੀ ਹੈ ਹੈ ਮਤਲਬ ਦੁਨੀਆ ਤਕਨੀਕ ਬਹੁਤ ਅਗਾਂਹ ਵੱਧ ਚੁੱਕੀ ਹੈ। ਦੁਨੀਆ ਨੇ ਅਗਾਂਹ ਨੂੰ ਆਪਣਾ ਵਾਧਾ ਪਾਇਆ ਹੋਇਆ। ਸੜਕਾਂ ਬਣਦੀਆਂ, ਇੱਥੇ ਆਪਾਂ ਬਣਾਉਨੇ ਆ, ਮਸ਼ੀਨ ਤਾਂ ਉਹ ਪਰ ਬੰਦੇ ਦਸ ਵੀ ਨਾਲ ਹੁੰਦੇ ਆ। ਤੇ ਵਿਦੇਸ਼ਾਂ ਤਕਨੀਕਾਂ ਐਸੀਆਂ ਆ ਗਈਆਂ, ਕਹਿੰਦੇ ਭਾਈ ਬੰਦਿਆਂ ਦੀ ਲੋੜ ਹੀ ਕੋਈ ਨਹੀਂ, ਬਸ ਮਸ਼ੀਨਾਂ ਹੀ ਇਸ ਤਰੀਕੇ ਨਾਲ ਬਣਾਈਆਂ, ਉਹਨਾਂ ਦੇ ਵਿੱਚ ਕੰਪਿਊਟਰ ਸਿਸਟਮ ਹੀ ਐਸੇ ਫਿੱਟ ਕੀਤੇ ਹੋਏ ਨੇ ਕਿ ਭਾਈ ਆਪਣੇ ਆਪ ਹੀ ਕਾਰਜ ਬਣ ਜਾਂਦਾ, ਉਹਨਾਂ ਦੇ ਆਪਣੇ ਆਪ ਹੀ ਕਾਰਜ ਹੋ ਜਾਂਦਾ। ਘਰ ਬਣਾਉਣੇ, ਬਿਲਡਿੰਗਾਂ ਬਣਾਉਣੀ ਹੈ, ਇਹ ਸਾਰੇ ਦਾ ਸਾਰਾ ਕੁਝ ਵਾਹਿਗੁਰੂ ਨਿਰੰਕਾਰ ਦੇ ਜਿਹੜਾ ਕਰਦੇ ਸੀ ਕਾਰਜ, ਅੱਜ ਉਹ ਮਸ਼ੀਨਾਂ ਨੇ ਭਾਈ ਇਸ ਕਾਰਜ ਨੂੰ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਕਾਰਜ ਨੂੰ ਕੀਤਾ ਹੈ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ। ਹੁਣ ਸਤਿਗੁਰੂ ਮਹਾਰਾਜ ਜੀ ਬੇਨਤੀਆਂ ਫਰਿਆਦਾਂ ਜਿਹਦੇ ਅੱਗੇ ਮਾਲਕ ਅੱਗੇ ਕਰਨੀਆਂ ਨੇ ਭਾਈ ਆਪਾਂ, ਉਹ ਹੈ ਮੇਰੇ ਸਤਿਗੁਰ ਪਿਤਾ ਜੀ। ਸਤਿਗੁਰ ਪਿਤਾ ਜੀ ਮਾਲਕ ਕਹਿੰਦੇ ਤੂੰ ਮੇਰਾ ਹੋ ਜਾ, ਤੈਨੂੰ ਮੈਂ ਤੱਤੀ ਵਾਹ ਨਾ ਲੱਗਦੇ। ਕਦੋਂ? ਤਾਤੀ ਵਾਹ ਨਾ ਲਗਈ ਪਾਰ ਬ੍ਰਹਮ ਸਰਣਾਈ, ਚੌ ਗਿਰਦ ਹਮਾਰੇ ਰਾਮ ਕਾ। ਭਾਵ ਅਸੀਂ ਅੱਜ ਦੁੱਖ ਸੁੱਖ ਦੋਨਾਂ ਨੂੰ ਮਹਿਸੂਸ ਕਰਨ ਦੀ ਅਵਸਥਾ 'ਚ ਬੈਠੇ ਹਾਂ। ਕਿਉਂ?
ਕਿਉਂਕਿ ਮਨ ਵਾਹਿਗੁਰੂ ਨੇ ਲਾਇਆ। ਜੇ ਕਿਤੇ ਭਾਈ ਮਨ ਵੀ ਜਿਵੇਂ ਡਾਕਟਰ ਕਰਦੇ ਆ, ਬੇਹੋਸ਼ ਕਰਨ ਦੇ ਆ, ਮਨ ਨੂੰ ਪਤਾ ਹੀ ਨਹੀਂ ਹੁੰਦਾ ਕੀ ਹੋ ਰਿਹਾ ਅੰਦਰ ਪਈ, ਕਿ ਸਰੀਰ ਦੀ ਕਿੱਥੋਂ ਕੱਟ ਵੱਢ ਹੋ ਰਹੀ ਹੈ, ਕਿੰਨਾ ਡੂੰਘਾ ਕੱਟਣਾ, ਸਭ ਕੁਝ ਦਿਖਦਾ ਹੈ। ਅੱਜ ਕੱਲ੍ਹ ਤਾਂ ਵੀਡੀਓ ਬਣਾ ਲੈਂਦੇ ਆ ਡਾਕਟਰ ਕਿ ਲੈ ਭਾਈ ਤੇ ਆਹ ਰੋਗ ਸੀ, ਸਾਰਾ ਕੁਝ ਦਿਖ ਲੈ, ਆਪਰੇਸ਼ਨ ਉਹ ਨਾਲ ਹੀ ਸੀਡੀ ਫੜਾ ਦਿੰਦੇ, ਚੱਪ ਦੇ ਦਿਆ ਕਰ, ਲੈ ਭਾਈ ਆਪਦੇ ਘਰ ਜਾ ਕੇ ਦੇਖੀ ਤੇਰਾ ਰੋਗ ਕੱਢਿਆ ਸੀ, ਆਹ ਅੰਦਰ ਨੁਕਸ ਸੀ ਤੇ ਆਹ ਤੇਤੋਂ ਕੱਢ ਕੇ ਤੇਰੇ ਹੱਥ 'ਚ ਫੜਾ ਦਿੱਤਾ। ਕਿਤੇ ਐਵੇਂ ਨਾ ਕਹੀਂ ਕਿਤੇ ਫੋਕੀ ਚੀਰ ਫਾੜ ਕਰ ਦਿੱਤੀ। ਪਰ ਉਹ ਵਿਚਾਰ ਗਲਤ ਆਏ ਸੀ ਕਿ ਜਦੋਂ ਸਰੀਰ ਦੇ ਵਿੱਚ ਮਨ ਆਪਣਾ ਜਾਗਰਤ ਹੁੰਦਾ, ਜਾਗਤ ਅਵਸਥਾ ਦੇ ਵਿੱਚ ਹੁੰਦਾ, ਉਦੋਂ ਇਹਨੂੰ ਸਾਰੇ ਦੁੱਖ ਤਕਲੀਫਾਂ ਸੁੱਖ ਦਾ ਅਹਿਸਾਸ ਹੋਵੇਗਾ। ਪਰ ਜਦੋਂ ਜਿਸ ਦਿਨ ਉਸ ਮਾਲਕ ਨੇ ਆਪਣਾ ਮਨ ਗੁਰੂ ਮਾਲਕ ਨੂੰ ਦੇ ਦਿੱਤਾ ਹੈ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਿ ਜਿਸ ਸ਼ਖਸ ਨੇ ਆਪਣਾ ਮਨ ਵਾਹਿਗੁਰੂ ਨੂੰ ਫੜਾ ਦਿੱਤਾ ਕਿ ਵਾਹਿਗੁਰੂ ਆ ਚੱਕ ਮਨ, ਫਿਰ ਮਨ ਤਾਂ ਤੇਰਾ ਵਾਹਿਗੁਰੂ ਕੋਲੇ ਹੈ, ਮਨ ਤੇਰਾ ਤੇਰੇ ਸਰੀਰ ਸੀ, ਤੇਰੇ ਕੋਲ ਸੀ, ਤਾਂ ਤੈਨੂੰ ਦੁੱਖ ਵੀ ਮਹਿਸੂਸ ਹੁੰਦੇ ਸੀ, ਸੁੱਖ ਮਹਿਸੂਸ ਹੁੰਦੇ ਸੀ। ਤੇ ਭਾਈ ਗੁਰੂ ਨੂੰ ਦੇ ਕੇ ਦੇਖ, ਫਿਰ ਤਾਂ ਭਾਵੇਂ ਅੱਗ ਵਰਦੀ ਹੋਵੇ, ਤੂਫਾਨ ਆਉਂਦੇ ਹੋਣ, ਫਿਰ ਮਹਿਸੂਸ ਨਹੀਂ ਹੁੰਦੇ ਰੱਬ ਦੇ ਪਿਆਰ।